ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਦੱਸੋ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸਵੇਰ ਦਾ ਟਾਈਮ, ਝਾੜੂ ਲਾ ਰਹੇ ਸੀ ਆਪਾਂ। ਥੋੜ੍ਹੀ ਥੋੜ੍ਹੀ ਹਵਾ ਚੱਲਦੀ ਸੀ, ਤਾਂ ਕਰਕੇ ਆਪਾਂ ਪਹਿਲਾਂ ਝਾੜੂ ਲਾਉਣ ਲੱਗ ਗਏ ਵੀ ਕਿਤੇ 2 ਦਿਨ ਬਹੁਤ ਤੇਜ਼ ਹਵਾ ਚੱਲਦੀ ਰਹੀ ਹੈ, ਵੀ ਤੇਜ਼ ਨਾ ਹੋ ਜੇ, ਫਿਰ ਝਾੜੂ ਨਹੀਂ ਲੱਗਦਾ। ਰੇਤਾ ਬਹੁਤ ਆਇਆ ਹੋਇਆ ਸੀ ਕੱਲ੍ਹ ਦੀ ਹਵਾ ਨਾਲ, ਪਰ ਅੱਜ ਠੀਕ ਸੀ ਹਵਾ, ਅੱਜ ਨਹੀਂ ਜ਼ਿਆਦਾ ਚੱਲੀ। 2 ਦਿਨ ਤਾਂ ਬਹੁਤ ਰੇਤਾ ਡਿੱਗਿਆ ਤੇ ਠੰਡ ਵੀ ਦੁਬਾਰਾ ਹੋ ਗਈ ਜੀ। ਕੋਟੀਆਂ ਵਗੈਰਾ ਕੋਟ ਸਾਰੇ ਧੋ ਕੇ ਧਰ ਦਿੱਤੇ ਸੀ ਤੇ ਅੱਜ ਜੈਕਟ ਦੁਬਾਰਾ ਕੱਢ ਕੇ ਪਾਈ ਹੈ। ਕੱਲ੍ਹ ਠੰਡ ਲੱਗੀ ਜੀ ਸਵੇਰੇ ਸਵੇਰੇ ਬਾਹਰ ਕੰਮ ਕਰਦਿਆਂ ਨੂੰ, ਅੱਜ ਤਾਂ ਕਰਕੇ ਪਾ ਲਈ ਸੀ। ਇਹ ਤੋਂ ਆਪਾਂ ਰੇਤਾ ਸਾਫ਼ ਕਰ ਦਾਂਗੇ ਜੀ ਸਾਰਾ। ਕੁਛ ਰੇਤਾ ਸੀ, ਕੁਛ ਪੱਤੇ ਦਰਖਤਾਂ ਦੇ ਆ ਗਏ ਜੀ। ਹਜੇ ਤਾਂ ਪੱਛੋਂ ਦੀ ਹਵਾ ਚੱਲਦੀ ਸੀ, ਥੋੜ੍ਹਾ ਜਿਹਾ ਘੱਟ ਆਇਆ। ਜਦੋਂ ਪੁਰੇ ਦੀ ਹਵਾ ਚੱਲਦੀ ਹੁੰਦੀ ਆ ਤਾਂ ਬਹੁਤ ਜ਼ਿਆਦਾ ਕੂੜਾ ਆਉਂਦਾ ਇੱਥੇ, ਫਿਰ ਸਿੱਧੀ ਆਉਂਦੀ ਹੈ ਇੱਧਰ ਨੂੰ ਹਵਾ ਜੀ। ਧੁੱਪ ਹੈ ਜੀ, ਸੂਰਜ ਨਿਕਲ ਰਿਹਾ ਸੀ, ਥੋੜ੍ਹੀ ਥੋੜ੍ਹੀ ਧੁੱਪ ਆ ਰਹੀ ਸੀ। ਹਵਾ ਵੀ ਚੱਲ ਰਹੀ ਸੀ, ਪਰ ਜ਼ਿਆਦਾ ਨਹੀਂ ਹੈਗੀ ਸੀ, ਥੋੜ੍ਹੀ ਸੀ ਅਜੇ। ਲਓ ਜੀ, ਇੱਥੇ ਆਪਾਂ ਲਾ ਲਿਆ ਝਾੜੂ। ਹੁਣ ਆਪਾਂ ਅੰਦਰ ਚੱਲਾਂਗੇ ਜੀ, ਹੋਰ ਕੰਮ ਕਰਾਂਗੇ। ਅੰਦਰ ਝਾੜੂ ਪੋਚਾ ਕਰਾਂਗੇ ਹਜੇ। ਤੇ ਹਜੇ ਆਪਣੀਆਂ ਮੱਝਾਂ ਵੀ ਖੜੀਆਂ ਨੇ ਜੀ, ਮੱਝਾਂ ਵੱਲ ਜਾਣਾ। ਪਹਿਲਾਂ ਅੰਦਰ ਕਰਾਂਗੇ ਝਾੜੂ ਪੋਚਾ, ਫਿਰ ਜਾਵਾਂਗੇ ਜੀ ਮੱਝਾਂ ਵੱਲ। ਹਜੇ ਕੱਖ ਖਾ ਰਹੀਆਂ ਸੀ ਖੜੀਆਂ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਲੇਟ ਹੀ ਜਾਵਾਂਗੇ। ਲਓ ਜੀ, ਇੱਥੇ ਆਪਾਂ ਰੋਟੀ ਪਾਣੀ ਖਾਣ ਤੋਂ ਬਾਅਦ ਰਸੋਈ ਦਾ ਕੰਮ ਖਤਮ ਹੋ ਗਿਆ ਸੀ ਤੇ ਹੁਣ ਆਪਾਂ ਰਸੋਈ ਕਰ ਦਾਂਗੇ ਸੈਲਫ ਸਾਫ਼। ਕੱਲ੍ਹ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ ਸੀ ਜੀ ਮੈਂ, ਇੱਧਰੋਂ ਸਾਰਾ ਸਮਾਨ ਚੱਕ ਕੇ ਚੰਗੀ ਤਰ੍ਹਾਂ ਸਾਫ਼ ਕਰਿਆ ਸੀਗਾ, ਪਰ ਉਹਦੀ ਵੀਡੀਓ ਨਹੀਂ ਬਣਾਈ। ਤੇ ਅੱਜ ਤਾਂ ਆਪਾਂ ਸੈਲਫ ਹੀ ਸਾਫ਼ ਕਰਨੀ ਹੈ ਜੀ। ਰਸੋਈ ਦਾ ਕੰਮ ਸਾਰਾ ਖਤਮ ਹੋ ਗਿਆ ਸੀ, ਰੋਟੀ ਪਾਣੀ ਖਾ ਲਿਆ ਸੀ ਸਾਰਿਆਂ ਨੇ ਤੇ ਭਾਂਡੇ ਵਗੈਰਾ ਵੀ ਆਪਾਂ ਮਾਂਜ ਦਿੱਤੇ ਸੀਗੇ। ਉਸ ਤੋਂ ਬਾਅਦ ਲੱਗੇ ਸੀ ਰਸੋਈ ਸਾਫ਼ ਕਰਨ।
ਆਟਾ ਵਗੈਰਾ ਗਿਰ ਜਾਂਦਾ ਜੇ ਰੋਟੀ ਪਕਾਉਂਦੇ ਹਾਂ, ਹੋਰ ਤਾਂ ਕੋਈ ਜ਼ਿਆਦਾ ਨਹੀਂ ਚੀਜ਼ ਹੁੰਦੀ। ਰੋਟੀ ਬਣਾਉਣ ਕਰਕੇ ਆਟਾ ਹੀ ਸਾਰੀਆਂ ਚੀਜ਼ਾਂ 'ਤੇ ਪੈ ਜਾਂਦਾ। ਅਤੇ ਇੱਕ ਦੋ ਦਿਨ ਜਿਹੜੀ ਤੇਜ਼ ਹਵਾ ਚੱਲਦੀ ਸੀ, ਉਹਦੇ ਕਰਕੇ ਵੀ ਗਰਦ ਆ ਜਾਂਦੀ ਹੈ ਜੀ ਅੰਦਰ। ਦੋ ਵਾਰੀ ਆਪਾਂ ਕੱਪੜਾ ਸਾਫ਼ ਕਰਕੇ ਚੰਗੀ ਤਰ੍ਹਾਂ ਮਾਰ ਦਿੱਤਾ ਜੀ। ਕੱਲ੍ਹ ਸਾਬਣ ਲਾ ਕੇ ਧੋਤਾ ਸੀ ਗੈਸ ਚੰਗੀ ਤਰ੍ਹਾਂ, ਤਾਂ ਕਰਕੇ ਅੱਜ ਆਪਾਂ ਇਕੱਲੇ ਕੱਪੜੇ ਨਾਲ ਹੀ ਸਾਫ਼ ਕਰ ਦਿੱਤਾ। ਅਤੇ ਨਾ ਹੀ ਅੱਜ ਕੁਛ ਡੁੱਲਿਆ ਹੋਇਆ ਸੀਗਾ ਜੀ ਉੱਪਰ। ਜੇ ਕਈ ਵਾਰੀ ਦਾਲ ਸਬਜ਼ੀ ਪਾਉਂਦੇ ਹਾਂ ਜੀ, ਉਹਦਾ ਸਿੱਟਾ ਡੁੱਲ ਜੇ ਜਾਂ ਦੁੱਧ ਵਗੈਰਾ ਦਾ, ਫਿਰ ਸਾਬਣ ਲਾ ਕੇ ਸਾਫ਼ ਕਰ ਦਿੰਦੇ ਹਾਂ। ਫਿਰ ਉਹਦੀ ਸਾਬਣ ਤੋਂ ਬਿਨਾਂ ਥੰਧਿਆਈ ਜਿਹੀ ਨਹੀਂ ਲਹਿੰਦੀ। ਲਓ ਜੀ, ਸੈਲਫ ਆਪਾਂ ਕਰ ਦਿੱਤੀ ਹੈ ਸਾਫ਼। ਅਤੇ ਇੱਥੇ ਆਪਾਂ ਰੱਖੀ ਹੋਈ ਹੈ ਜੀ ਦਾਲ ਮੂੰਗੀ ਅਤੇ ਮੋਠਾਂ ਦੀ। ਚੁੱਲ੍ਹੇ 'ਤੇ ਧਰ ਲਈ ਸੀ ਆਪਾਂ। ਦਾਲ ਆਪਣੀ ਰਿੱਝਦੀ ਸੀ ਅਤੇ ਆਪਾਂ ਤੜਕੇ ਦੀ ਤਿਆਰੀ ਕਰ ਲਾਂਗੇ। ਪਿਆਜ਼ ਅਤੇ ਲਸਣ ਛਿੱਲ ਲਾਂਗੇ ਜੀ ਇੱਥੇ ਅਤੇ ਨਾਲੇ ਕੱਟ ਲਾਂਗੇ ਉਹਨੂੰ ਆਪਾਂ। ਥੋੜ੍ਹੇ ਜਿਹੇ ਮੋਠ ਪਏ ਸੀਗੇ, ਗਰਮੀ 'ਚ ਚੰਗੇ ਨਹੀਂ ਲੱਗਦੇ ਹੈਗੇ ਫਿਰ, ਤਾਂ ਕਰਕੇ ਅੱਜ ਆਪਾਂ ਧਰ ਲਏ ਨੇ ਜੀ। ਅੱਜ ਦੇ ਸੀਗੇ ਮੂੰਗੀ ਦੇ ਵਿੱਚ ਰਲਾ ਕੇ ਪਾ ਲਏ ਸੀ ਅੱਜ ਆਪਾਂ। ਅਤੇ ਹੁਣ ਗਰਮੀ ਗਰਮੀ ਦਾ ਮੂੰਗੀ ਦੀ ਦਾਲ ਬਣਿਆ ਕਰੂ। ਮੂੰਗੀ ਵਧੀਆ ਲੱਗਦੀ ਹੈ ਜੀ, ਮੋਠ ਤਾਂ ਠੰਡ ਠੰਡ 'ਚ ਵਧੀਆ ਲੱਗਦੇ ਨੇ। ਅਤੇ ਅੱਗ ਤੇਜ਼ ਹੋ ਗਈ ਸੀ, ਦਾਲ ਉੱਪਰ ਆ ਰਹੀ ਸੀ ਬਾਹਰ ਨੂੰ, ਤਾਂ ਕਰਕੇ ਆਪਾਂ ਅੱਗ ਘੱਟ ਕਰ ਦਿੱਤੀ ਹੈ ਜੀ। ਜੇ ਬਾਹਰ ਨਿਕਲ ਜਾਂਦੀ ਹੈ, ਕਈ ਵਾਰੀ ਉਬਾਲੀ ਆ ਜਾਂਦੀ ਹੈ ਜੀ, ਫਿਰ ਲੂਣ ਮਿਰਚ ਵੀ ਨਾਲ ਹੀ ਨਿਕਲ ਜਾਂਦਾ ਸਾਰਾ। ਅੱਗ ਆਪਾਂ ਤਾਂ ਹੀ ਘਟਾ ਦਿੱਤੀ ਹੈ। ਥੋੜ੍ਹੇ ਟਾਈਮ ਬਾਅਦ ਫਿਰ ਕਰ ਦਾਂਗੇ ਜੀ ਅੱਗੇ। ਓਨੇ ਟਾਈਮ ਦੇ ਵਿੱਚ ਆਪਾਂ ਤੜਕੇ ਦੀ ਤਿਆਰੀ ਇੱਥੇ ਕਰ ਲਾਂਗੇ ਬਹਿ ਕੇ। ਹਜੇ ਤੜਕਾ ਨਹੀਂ ਲਾਉਂਦੇ ਜੀ, ਠਹਿਰ ਕੇ ਲਾਵਾਂਗੇ। ਹਜੇ ਦਾਲ ਧਰੀ ਏ ਆਪਾਂ, ਰਿੱਝੂਗੀ। ਤੜਕਾ ਠਹਿਰ ਕੇ ਜਦੋਂ ਬਣਨ ਵਾਲੀ ਹੋਊਗੀ ਤੜਕਾ ਉਦੋਂ ਲਾ ਕੇ ਪਾ ਦਾਂਗੇ ਵਿੱਚ। ਕੁਛ ਅਦਰਕ ਅੰਦਰ ਜਾ ਕੇ ਚੀਰ ਲਾਂਗੇ, ਥੋੜ੍ਹਾ ਜਿਹਾ ਅਦਰਕ ਪਾਵਾਂਗੇ ਤੜਕੇ 'ਚ, ਟਮਾਟਰ ਪਾਵਾਂਗੇ, ਹੋਰ ਕੋਈ ਜ਼ਿਆਦਾ ਸਮਾਨ ਨਹੀਂ ਪਾਇਆ। ਅਤੇ ਹਰਾ ਧਨੀਆ ਪਾ ਲਾਂਗੇ ਜੀ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਵਾਚ ਕਰਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਹੁਣ ਵਾਚ ਟਾਈਮ ਬਹੁਤ ਘੱਟ ਵੱਧ ਰਿਹਾ, ਪਹਿਲਾਂ ਬਹੁਤ ਵੱਧਦਾ ਸੀ ਤੇ ਆਪਣਾ ਵਾਚ ਟਾਈਮ ਵੀ ਪੂਰਾ ਨਹੀਂ ਹੋਇਆ ਹਜੇ। ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ ਜ਼ਰੂਰ। ਕੁਛ ਆਪਾਂ ਥੋੜ੍ਹਾ ਜਿਹਾ ਬਿਜੀ ਸੀਗੇ ਜੀ ਪਹਿਲਾਂ ਵਿਆਹਾਂ ਕਰਕੇ, ਤਾਂ ਕਰਕੇ ਵੀਡੀਓ ਜ਼ਿਆਦਾ ਵਧੀਆ ਨਹੀਂ ਪਈ, ਜਿੰਨੀ ਕੁ ਬਣਦੀ ਸੀ ਛੋਟੀ ਉਨੀ ਕੁ ਪਾ ਦਿੰਦੇ ਸੀ ਆਪਾਂ। ਇਹਨਾਂ ਨੂੰ ਹੁਣ ਆਪਾਂ ਛਿੱਲ ਕੇ ਸਾਰਾ ਲਸਣ ਤੇ ਪਿਆਜ਼ ਆਪਾਂ ਧੋ ਲਏ ਨੇ, ਧੋ ਕੇ ਕੱਟਾਂਗੇ ਜੀ। ਹੁਣ ਕੱਟਣ ਤੋਂ ਪਹਿਲਾਂ ਧੋ ਲੈਣੀ ਹੁੰਦੀ ਹਾਂ ਜੀ ਮੈਂ, ਜੇ ਕਈ ਵਾਰੀ ਭੁੱਲ ਜਾਈਏ ਤਾਂ ਕੱਟ ਕੇ ਧੋ ਲੈਂਦੇ ਹਾਂ ਬਾਅਦ ਦੇ ਵਿੱਚ। ਲਸਣ ਨੂੰ ਵੀ ਬਰੀਕ ਕੱਟ ਲਾਂਗੇ, ਮੋਟੀਆਂ ਗੱਠੀਆਂ ਸੀਗੀਆਂ, ਚੀਰਾ ਪਾ ਕੇ ਕੱਟ ਲਈਆਂ ਸੀ। ਨਹੀਂ ਜ਼ਿਆਦਾ ਮੋਟਾ ਜਿਹਾ ਦਿਖਦਾ ਦਾਲ ਦੇ ਵਿੱਚ, ਉਹ ਵਧੀਆ ਨਹੀਂ ਲੱਗਦਾ। ਤੇ ਨਾਲ ਨਾਲ ਆਪਾਂ ਅੱਗ ਵੀ ਦੇਖ ਰਹੇ ਸੀਗੇ ਜੀ ਦਾਲ ਥੱਲੇ। ਇਹਦੇ ਵਿੱਚ ਪਾਉਣ ਲਈ ਵੀ ਪਾਣੀ ਆਪਾਂ ਉੱਪਰ ਹੀ ਰੱਖ ਦਿੰਦੇ ਹਾਂ ਜੀ, ਗਰਮ ਹੋ ਜਾਂਦਾ। ਗੱਠੇ ਕੌੜੇ ਬਹੁਤ ਨੇ ਜੀ, ਪਾਣੀ ਨਿਕਲਦਾ ਅੱਖਾਂ 'ਚੋਂ। ਕਈ ਵਾਰੀ ਗੱਠੇ ਜ਼ਿਆਦਾ ਕੌੜੇ ਹੁੰਦੇ ਨੇ ਤੇ ਕਈ ਵਾਰੀ ਬਿਲਕੁਲ ਵੀ ਨਹੀਂ ਕੌੜੇ ਹੁੰਦੇ, ਉਹਨਾਂ ਨਾਲ ਪਾਣੀ ਜਮੀ ਨਿਕਲਦਾ, ਜਿੰਨੇ ਮਰਜ਼ੀ ਚੀਰੀ ਜਾਈਏ। ਤੇ ਇਹ ਕੌੜੇ ਨੇ, ਇੱਕ ਗੱਠਾ ਵੀ ਚੀਰਦੇ ਤਾਂ ਵੀ ਔਖਾ ਹੋ ਜਾਂਦਾ ਜੀ। ਲਓ ਜੀ, ਆਪਾਂ ਤੜਕੇ ਦਾ ਸਮਾਨ ਕੱਟ ਕੇ ਰੱਖ ਲਾਂਗੇ ਤੇ ਉਨੇ ਟਾਈਮ ਦੇ ਵਿੱਚ ਆਪਾਂ ਹੋਰ ਕੰਮ ਕਰਾਂਗੇ ਜੀ, ਕੋਈ ਤੜਕਾ ਫੇਰ ਲਾਵਾਂਗੇ। ਅੱਜ ਆਪਾਂ ਕਰੀ ਜੀ ਰੈਸਟ, ਜ਼ਿਆਦਾ ਕੋਈ ਕੰਮ ਨਹੀਂ ਕਰਿਆ, ਡੇਲੀ ਰੂਟੀਨ ਵਾਲੇ ਕਰੇ ਨੇ, ਉਹ ਤਾਂ ਕਰਨੇ ਹੁੰਦੇ ਨੇ ਜੀ, ਐਕਸਟਰਾ ਕੰਮ ਨਹੀਂ ਕਰਿਆ ਕੋਈ।
ਹੁਣ ਲਾ ਲਾਂਗੇ ਜੀ ਆਪਾਂ ਤੜਕਾ। ਘਿਓ ਪਾ ਲਿਆ ਸੀ ਆਪਾਂ, ਦੇਸੀ ਘਿਓ, ਜੀਰਾ ਤੇ ਲਸਣ ਪਾ ਲਿਆ ਸੀ ਪਹਿਲਾਂ। ਇਹ ਪਿਆਜ਼ ਪਾ ਲਏ ਨੇ ਜੀ ਨਾਲ। ਪਹਿਲਾਂ ਇਹਨਾਂ ਨੂੰ ਭੁੰਨ ਲਾਂਗੇ ਥੋੜ੍ਹਾ ਜਿਹਾ, ਫਿਰ ਟਮਾਟਰ ਚੀਰ ਕੇ ਪਾਵਾਂਗੇ ਆਪਾਂ। ਤੇ ਉੱਧਰਲੀ ਸਾਈਡ ਆਪਾਂ ਰੱਖ ਲਿਆ ਜੀ ਦੁੱਧ ਉਬਾਲੀ ਆਉਣ ਦੇ। ਇਹ ਹੁਣ ਸ਼ਾਮ ਦਾ ਟਾਈਮ ਹੈ ਜੀ, ਧਾਰਾਂ ਚੋਣ ਤੋਂ ਬਾਅਦ। ਧਨੀਆ ਧੋ ਕੇ ਕੱਟ ਲਿਆ ਜੀ ਆਪਾਂ। ਧਨੀਆ ਵੀ ਪਾ ਦਾਂਗੇ ਤੜਕੇ ਦੇ ਨਾਲ ਆਪਾਂ, ਜਦੋਂ ਤੜਕਾ ਪਾਵਾਂਗੇ ਦਾਲ ਦੇ ਵਿੱਚ ਨਾਲ ਹੀ ਧਨੀਆ ਪਾ ਦਾਂਗੇ। ਇਹ ਟਮਾਟਰ ਚੀਰ ਲਾਂਗੇ। ਧੋ ਲਿਆ ਸੀਗਾ ਆਪਾਂ ਟਮਾਟਰ, ਬਾਅਦ ਦੇ ਵਿੱਚ ਚੀਰ ਰਹੇ ਹਾਂ ਜੀ। ਇੱਕ ਟਮਾਟਰ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਬਰੀਕ ਕੱਟ ਲਿਆ ਜੀ, ਜ਼ਿਆਦਾ ਵੱਡਾ ਨਹੀਂ ਕੱਟਿਆ ਆਪਾਂ। ਛੇਤੀ ਸੌਫਟ ਹੋ ਜਾਊਗਾ ਤੜਕੇ ਦੇ ਵਿੱਚ। ਜਦੋਂ ਕਈ ਦਿਨਾਂ ਬਾਅਦ ਦਾਲ ਬਣਾਉਂਦੇ ਹਾਂ ਜੀ, ਫਿਰ ਤਾਂ ਟੇਸਟੀ ਲੱਗਦੀ ਹੈ। ਬੱਚਿਆਂ ਨੇ ਹੁਣ ਗਰਮੀ ਗਰਮੀ ਹੀ ਕਰਨਾ ਜੀ, ਆਹ ਦਾਲ ਨਹੀਂ ਖਾਣੀ, ਉਹ ਨਹੀਂ ਖਾਣੀ ਅਸੀਂ। ਠੰਡ ਦੇ ਵਿੱਚ ਤਾਂ ਜੀ ਆਪਾਂ ਪਰੌਂਠੇ ਵਗੈਰਾ ਬਣਾ ਲੈਂਦੇ ਜਾਂ ਮੇਥਿਆਂ ਵਾਲੀ ਰੋਟੀ ਬਣਾ ਲੈਂਦੇ, ਉਹ ਖਾ ਲੈਂਦੇ ਨੇ ਬੱਚੇ। ਗਰਮੀ 'ਚ ਔਖਾ ਹੋ ਜਾਂਦਾ ਦਾਲਾਂ ਸਬਜ਼ੀਆਂ ਦਾ। ਟਮਾਟਰ ਆਪਾਂ ਕੱਟ ਕੇ ਪਾ ਲਿਆ ਜੀ। ਹੁਣ ਇਹਨੂੰ ਵੀ ਭੁੰਨ ਲਾਂਗੇ ਆਪਾਂ, ਚੰਗੀ ਤਰ੍ਹਾਂ ਸੌਫਟ ਹੋ ਜੂ ਟਮਾਟਰ। ਤੇ ਦੁੱਧ ਨੂੰ ਉਬਾਲੀ ਆ ਗਈ ਜੀ, ਗੈਸ ਕਰ ਦਾਂਗੇ ਬੰਦ। ਗੈਸ ਆਪਣਾ ਮੀਡੀਅਮ ਹੀ ਰੱਖਿਆ ਹੋਇਆ ਤੜਕੇ ਵਾਲਾ ਵੀ। ਮਸਾਲਾ ਆਪਣਾ ਤਿਆਰ ਆ ਜੀ, ਭੁੰਨ ਲਿਆ ਚੰਗੀ ਤਰ੍ਹਾਂ ਤੇ ਹਰਾ ਧਨੀਆ ਪਾ ਦਾਂਗੇ ਹੁਣ ਵਿੱਚ ਆਪਾਂ ਇਹਦੇ, ਫਿਰ ਦਾਲ ਦੇ ਵਿੱਚ ਪਾ ਲਾਂਗੇ ਜੀ ਲਿਜਾ ਕੇ ਇਹਨੂੰ। ਧਨੀਏ ਨੂੰ ਇੱਥੇ ਬਸ ਮਾੜਾ ਜਿਹਾ ਸੇਕ ਲਵਾਇਆ ਸੀਗਾ ਆਪਾਂ, ਦਾਲ ਦੇ ਵਿੱਚ ਰਿੱਝ ਜਾਊਗਾ ਜੀ ਇਹ, ਫਿਰ ਦਾਲ ਦੇ ਵਿੱਚ ਪਾਵਾਂਗੇ ਚੱਲ ਕੇ। ਤੜਕਾ ਤਿਆਰ ਹੈ ਜੀ ਆਪਣਾ। ਗੈਸ ਕਰਤਾ ਆਪਾਂ ਬੰਦ, ਹੁਣ ਇਹਨੂੰ ਦਾਲ ਦੇ ਵਿੱਚ ਪਾ ਦਾਂਗੇ। ਦਾਲ ਵੀ ਆਪਣੀ ਰਿੱਝੀ ਹੋਈ ਹੈ ਜੀ। ਤੜਕਾ ਪਾ ਕੇ ਥੋੜ੍ਹੀ ਜਿਹੀ ਅੱਗ ਕਰ ਦਾਂਗੇ, ਥੋੜ੍ਹਾ ਟਾਈਮ ਹੋਰ ਪਈ ਰਹੂ ਸੇਕ 'ਤੇ, ਫਿਰ ਆਪਾਂ ਅੱਗ ਨਹੀਂ ਮਚਾਉਂਦੇ, ਸੇਕ ਨਾਲ ਹੀ ਹੋ ਜੂਗੀ ਜੀ।
ਤੇ ਗਰਮ ਪਾਣੀ ਰੱਖਿਆ ਹੋਇਆ ਸੀ ਉੱਪਰ, ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਵਿੱਚ। ਗਰਮ ਕਰਕੇ ਪਾਣੀ ਪਾਉਂਦੇ ਹੁੰਦੇ ਹਾਂ ਜੀ ਦਾਲ ਦੇ ਵਿੱਚ ਵੀ, ਜੇ ਠੰਡਾ ਪਾਉਂਦੇ ਹਾਂ ਫਿਰ ਰਿੱਝਣ ਨੂੰ ਟਾਈਮ ਲੱਗਦਾ। ਗਰਮ ਪਾਣੀ ਪਾਉਣ ਨਾਲ ਨਾਲ ਦੀ ਨਾਲ ਰਿੱਝਣ ਲੱਗ ਜਾਂਦੀ ਹੈ ਦਾਲ। ਸਾਗ 'ਚ ਵੀ ਗਰਮ ਪੈਂਦਾ ਜੀ ਅਤੇ ਇਹ ਦਾਲ 'ਚ ਵੀ ਗਰਮ ਪਾ ਦਿੰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ।